ਜੋਬ ਦੇ ਮੈਡੀਕਲ ਸਿੱਖਿਆ ਖੋਜ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਪ੍ਰਾਚਨ ਸ਼੍ਰੀ ਕਾਲੀਮਾਤਾ ਮੰਦਿਰ ਵਿਖੇ ਫਹਿਲਗਾਮ ਦੇ ਅਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਜ਼ਖਮੀਆਂ ਦੀ ਸਿਹਤ ਯਾਪੇ ਲਈ ਪ੍ਰਾਰਥਨਾ ਕੀਤੀ। ਉਹਨਾਂ ਨੇ ਕਿਹਾ ਕਿ ਇਹ ਹਮਲਾ ਮਨੁੱਖਤਾ ਉੱਪਰ ਹਮਲਾ ਹੈ ਅਤੇ ਇਸ ਦੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਸ਼ਹੀਦ ਹੋਏ ਨਾਗਰਿਕਾਂ ਦੇ ਪਰਿਵਾਰਾਂ ਨਾਲ ਹਮਦਰਦੀ ਵੀ ਪ੍ਰਗਟਾਈ। ਸ਼ਾਂਤੀ ਕਰਤਵੀ ਸ਼ਾਂਤੀ ਰਾ ਓਮ ਸ਼ਾਂਤੀ ਅੱਜ ਮੇਰਾ ਮਨ ਬਹੁਤ ਦੁਖੀ ਹੈ ਜੀ ਔਰ ਸਾਰੇ ਜਿੰਨੇ ਵੀ 140 ਕਰੋੜ ਲੋਕਾਂ ਦਾ ਹਿਰਦੇ ਜਿਹੜੇ ਵਿਰੋਧੜੇ ਹੋਏ ਆ ਜਿਹੜਾ ਨਿਰਦੋਸ਼ ਲੋਕਾਂ ਦੇ ਉੱਤੇ ਜਿਹੜੇ ਸਲਾਨੀ ਸੀਗੇ ਔਰ ਕਸ਼ਮੀਰ ਦੇ ਵਿੱਚ ਸਵਾਰ ਵਾਸਤੇ ਗਏ ਸੀ ਔਰ ਪਤਾ ਨਹੀਂ ਕਿੰਨੇ ਦਿਨ ਵਾਸਤੇ ਪ੍ਰੈਨਿੰਗ ਕਰਦਾ ਬੰਦਾ ਔਰ ਉਹਨਾਂ ਦੇ ਉੱਤੇ ਜਿਹੜਾ ਇੱਕ ਹੱਤਵਾਦੀਆਂ ਨੇ ਇੱਕ ਨਿਆਹਤੇ ਲੋਕਾਂ ਦੇ ਉੱਤੇ ਹਮਲਾ ਕੀਤਾ ਮੈਂ ਉਹਦੀ ਸਖਤ ਤੋਂ ਸਖਤ ਸ਼ਬਦਾਂ ਚ ਬੰਦਾ ਕਰਦਾ ਔਰ ਜਿਹੜੇ ਪਰਿਵਾਰ ਆ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋਇਆ ਮੇਰਾ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਔਰ ਸਾਰਾ ਦੇਸ਼ ਇਸ ਦੁੱਖ ਦੀ ਘੜੀ ਚੋਂ ਦਾ ਨਾਲ ਖੜਾ ਹੋਇਆ ਜਿਹੜੇ ਬੰਦੇ ਜ਼ਖਮੀ ਹੋਏ ਆ ਮੈਂ ਮਾਤਾ ਦੇ ਚਰਨਾਂ ਚ ਅਰਦਾਸ ਕੀਤੀ ਆ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਜਾਣ ਔਰ ਸਾਰਾ ਦੇਸ਼ ਇਸ ਵੇਲੇ ਇਕੱਠਾ ਹੈਗਾ ਸਾਰੀ ਦੁਨੀਆ ਨੇ ਇਹਨੂੰ ਕਰਡਮ ਕੀਤਾ ਜਿਹੜੀ ਕਰਾਉਣੀ ਹਰਕਤ ਹੈ ਉਹਦੇ ਇਹਦੇ ਪਿੱਛੇ ਜਿਹੜੀ ਜਿੰਨੀਆਂ ਵੀ ਜਿਹੜੇ ਇਹਦੇ ਪਿੱਛੇ ਸ਼ਕਤੀਆਂ ਹੈਗੀਆਂ ਪੂਰਾ ਦੇਸ਼ ਇਕੱਠਾ ਹੋ ਕੇ ਉਹਦਾ ਮੁਕਾਬਲਾ ਕਰੇਗਾ ਔਰ ਉਹਦਾ ਦੁੱਖਾਂ ਨੂੰ ਜਵਾਬ ਦੇਗਾ ਔਰ ਇਹਦੇ ਵਿੱਚ ਸਲਾਨੀਆਂ ਦੇ ਨਾਲ-ਨਾਲ ਇੱਕ ਜਿਹੜਾ ਗਰੀਬ ਆਦਮੀ ਜਿਹੜਾ ਜਿਹਦਾ ਰੋਜ਼ੀ ਰੋਟੀ ਸਲਾਨੀਆ ਦੇ ਨਾਲ ਸੰਬੰਧਿਤ ਸੀ ਪੋਨੀ ਵਾਲਾ ਜਿਹੜਾ ਆਦਰ ਸੀ ਉਹ ਵੀ ਸ਼ਹੀਦ ਹੋਇਆ ਔਰ ਕਸ਼ਮੀਰ ਦੇ ਲੋਕ ਵੀ ਸਾਰਾ ਕਸ਼ਮੀਰ ਜਿਹੜਾ ਹੈਗਾ ਉਹ ਪਹਿਲੀ ਵਾਰੀ ਉੱਥੇ ਖੜਾ ਹੋਇਆ ਆਤਵਾਦ ਦੇ ਖਿਲਾਫ ਔਰ ਪੂਰਾ ਦੇਸ਼ ਜਿਹੜਾ ਹੈਗਾ ਉਹ ਖੜਾ ਹੋਇਆ ਤੇ ਮੈਨੂੰ ਪੂਰੀ ਉਮੀਦ ਹੈ ਜੀ ਜਿਸ ਤਰ੍ਹਾਂ ਸਾਡੇ ਜਿਹੜੀ ਸਰਕਾਰ ਹੈ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਜਿਹੜੀ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ ਉਹ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਸ ਬੁਰਾਈ ਨੂੰ ਜੜੋਂ ਖਤਮ ਕਰਾਂਗੇ ਤੇ ਮੈਂ ਕੁਆਰਫੇਰੋਨਾ ਪਰਿਵਾਰਾਂ ਦੇ ਨਾਲ ਔਰ ਮੇਰੇ ਦਿਲ ਦੀ ਅੰਦਰਦੀ ਔਰ ਮਾਤਾ ਜੀ ਦੇ ਪਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਸੀ ਕਿ ਉਹਨਾਂ ਨੂੰ ਬਲ ਬਖਸ਼ੇ ਸੌਖੀ ਘੜੀ ਦੇ ਵਿੱਚ ਤੇ ਜਿਹੜਾ ਸਾਨੂੰ ਵੀ ਜਿਹੜਾ ਹੈਗਾ ਸਾਰਿਆਂ ਨੂੰ ਬਲ ਬਖਸ਼ੇ ਤਾਂ ਕਿ ਅਸੀਂ ਜਿਹੜਾ ਹੈਗਾ ਇਹ ਆਤਵਾਦ ਦਾ ਜਿਹੜਾ ਹੁਣ ਦੁਨੀਆ ਦੇ ਵਿੱਚੋਂ ਖਾਤਮਾ ਜਿਹੜਾ ਹੋਣਾ ਚਾਹੀਦਾ ਹੈ। ਔਰ ਕਾਹਦੀ ਕੀ ਗੱਲ ਆ ਪકડਣੀ ਹੈ ਕਿ ਬਾਰਡਰ ਦੇ ਉੱਪਰ ਵੀ ਜਿਹੜੇ ਆਤਵਾਦੀ ਜਰਾ ਦੇ ਲੱਗਦਾ ਉਹਨਾਂ ਨੂੰ ਪકડਣੀ ਹੈ। ਇਹ ਦੇਖੋ ਗੱਲ ਇਹ ਹੁੰਦੀ ਆ ਵੀ ਸਾਡਾ ਬਹੁਤ ਵੱਡਾ ਬਾਰਡਰ ਹੈ ਜੀ। ਬੜੇ ਸੈਂਕੜੇ ਕਿਲੋਮੀਟਰ ਲੰਬਾ ਬਾਰਡਰ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਮਤਲਬ ਕੋਈ ਵਿਰੋਧੀ ਤਾਕਤ ਹੈ ਜਿਹੜਾ ਜਿਹੜਿਆ ਦੇਸ਼ ਦੇ ਦੂਜੇ ਪਾਸੇ ਬਾਰਡਰ ਦੇ ਦੂਜੇ ਪਾਸੇ ਤਾਕਤ ਹੈ ਜਿਆ ਉਹ ਆਰਮੀਨਿਸ ਮੌਕੇ ਦੀ ਤਾਕਤ ਦੇ ਵਿੱਚ ਰਹੇ ਜਿਹੜੇ ਅਤਵਾਦੀ ਹੁੰਦੇ ਉਹਨਾਂ ਕੋਲ ਐਲੀਮੈਂਟ ਆਫ ਸਰਪ੍ਰਾਈਜ਼ ਹੁੰਦਾ ਪਰ ਜਿਹੜੀ ਸਟੇਟ ਹੁੰਦੀ ਆ ਉਹ ਤੁਸੀਂ ਸਟੇਟ ਨੂੰ ਕਿਸੇ ਨੂੰ ਕੋਈ ਦੂਰ ਨਹੀਂ ਸਕਦੇ ਜਾਂ ਉਹਨੂੰ ਤੁਸੀਂ ਕੋਈ ਲੰਬੇ ਸਮੇਂ ਤੱਕ ਜਿਹੜਾ ਕੋਈ ਅਤਿਆਚਾਰ ਨਹੀਂ ਕਰ ਸਕਦੇ ਇਹਨਾਂ ਦੀ ਲਾਈਫ ਬੜੀ ਸ਼ਾਰਟ ਹੁੰਦੀ ਆ ਅਸਲੇ 140 ਕਰੋੜ ਲੋਕ ਜਿਹੜੇ ਦੇਸ਼ ਤੇ ਇਕੱਠੇ ਖੜੇ ਆ ਸਾਡੀ ਜਿਹੜੀ ਯੂਨਿਟੀ ਆ ਸਾਡਾ ਜਿਹੜਾ ਭਾਈਚਾਰਾ ਔਰ ਆਪਸ ਵਿੱਚ ਜਿਹੜਾ ਸਾਡਾ ਪਿਆਰ ਆ ਉਹ ਸਾਡੀ ਤਾਕਤ ਆ ਅਸੀਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਇਹਦਾ ਮੂੰਹ ਤੋੜ ਦਵਾਂਗੇ ਜਿਹੜਾ ਅਜੇ ਅੱਜ ਦਾ ਜਿਹੜੀ ਘੜੀ ਆ ਇਹ ਮਤਲਬ ਦੁੱਖ ਦੀ ਘੜੀ ਆ ਅਸਲੇ ਤਾਂ ਅਜੇ ਤਾਂ ਅਸੀਂ ਜਿਹੜੇ ਲੋਕ ਹੈਗੇ ਆ ਉਹ ਘਰਾਂ ਦੇ ਵਿੱਚ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਰੇ ਪੂਰੇ ਦੇਸ਼ ਦੇ ਵਿੱਚੋਂ ਲੋਕ ਮੌਣ ਉੱਤੇ ਆਏ ਹੋਏ ਸੀਗੇ ਉਹਨਾਂ ਦੇ ਜਿਹੜੇ ਮੱਤ ਦੇ ਜਿਹੜੀ ਪਾਰਥਿਕ ਸਥਿਰ ਆ ਉੱਥੇ ਜਾ ਰਹੇ ਆ ਐਸ ਵਲੇ ਕੋਈ ਹੋਰ ਗੱਲ ਕਰਨ ਦਾ ਨਹੀਂ ਆ ਸਾਡੇ ਜਦੋਂ ਇਹ ਇਹਦੇ ਬਾਰੇ ਜਿਹੜਾ ਹੈਗਾ ਇਹ ਸਾਰੀ ਕੁਛ ਇਨਵੈਸਟੀਗੇਸ਼ਨ ਹੋ ਕੇ ਬਹੁਤ ਸਾਰੇ ਤੱਥ ਸਾਹਮਣੇ ਆਣਗੇ ਔਰ ਸਾਡੀ ਜਿਹੜੀ ਸਰਕਾਰ ਹੈ ਔਰ ਜਿੰਨੇ ਸਾਡੇ ਨੈਸ਼ਨਲ ਡਿਟਾ ਸਾਰੀਆਂ ਪਾਰਟੀਆਂ ਤੇ ਉਹ ਮਿਲ ਕੇ ਇਹਦੇ ਬਾਰੇ ਜਿਹੜਾ ਹੈਗਾ ਦਾ ਜਵਾਬ ਕੀ ਹੋਵੇਗਾ ਗਲਤ ਤੋਂ ਗੁਨਾਹ ਹੋਣੀ ਕੀ ਵੀ ਕੀਤੀ ਗਈ ਸੀ ਵੀ ਕੱਲ ਜਿਹੇ ਕਿਨੇ ਲੱਗੀ ਮੰਦੀ ਉਹ ਵੀ ਕੀਤੀ ਦੇਖੋ ਗੱਲ ਇਹ ਹੈਗੀ ਆ ਤੇ ਮੈਂ ਇਹ ਕਹਿੰਦਾ ਵੀ ਐਸ ਵਲੇ ਸਮਾਂ ਰਾਜਨੀਤੀ ਦਾ ਨਹੀਂ ਆ ਐਸ ਵਲੇ ਸਮਾਂ ਉਹਨਾਂ ਪਰਿਵਾਰਾਂ ਨਾਲ ਖੜਨ ਦਾ ਦੁੱਖ ਦੀ ਘੜੀ ਦੇ ਵਿੱਚ ਔਰ ਸਾਰੇ ਨੇਸ਼ਨ ਨੂੰ ਇਕੱਠੇ ਹੋਗਾ ਸਾਡੇ ਜਿਹੜੇ ਨੈਸ਼ਨਲ ਲੀਡਰਸ਼ਿਪ ਹੈ ਉਹ ਸਾਰੇ ਜਿੰਨੇ ਇਹਦੇ ਪਹਿਲੂ ਆ ਬਹੁਤ ਸਾਰੇ ਮਤਲਬ ਜਿਹੜਾ ਹੈਗਾ ਇਹ ਪਹਿਲਾਂ ਸਾਰੇ ਵਿਚਾਰ ਕਰਨਗੇ ਔਰ ਦੇਖਣਗੇ ਵੀ ਇਹ ਕੀ ਹੋਇਆ ਔਰ ਅੱਗੇ ਤੋਂ ਇਹ ਨਾ ਹੋਵੇ ਔਰ ਅਸੀਂ ਆਪਾਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਜੀ ਔਰ ਮੈਨੂੰ ਪੂਰਾ ਇਸਕੇਲਾ ਕਾਸੀ ਇਹਦੀ ਬੁਰਾਈ ਆ ਇਹਨੂੰ ਹੁਣ ਆਪਾਂ ਸਾਡੇ ਬਾਰਡਰ ਤੇ ਨਹੀਂ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਇਸ ਬੁਰਾਈ ਦਾ ਅੰਤ ਹੋ ਜਾਵੇ ਜੀ ਪ੍ਰਧਾਨ ਮੰਤਰੀ ਓਮ ਸ਼ਾਂਤੀ ਓਮ ਸ਼ਾਂਤੀ ਓਮ ਸ਼ਾਂਤੀ ਓਮ ਸ਼ਾਂਤੀ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅ ਡੀਲ ਪ੍ਰੌਪਰਟیز